ਸ੍ਰੀ ਅਕਾਲ, ਨਮਸਕਾਰ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਹੱਥਾਂ ਦੀ ਕੀਤੀ ਹੋਈ ਵਾਢੀ ਦੀਆਂ ਕਿਸ ਤਰ੍ਹਾਂ ਇਹ ਭਰੇ ਪਾਏ ਜਾਂਦੇ ਸਨ। ਤੇ ਹੁਣ ਉਦੋਂ ਅੱਗੇ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੇ ਦੋ ਨੌਜਵਾਨ ਆ, ਉਹਨਾਂ ਨੂੰ ਸਿਰ ਦੇ ਉੱਤੇ ਭਰਾ ਚੁਕਾਇਆ ਜਾ ਰਿਹਾ ਹੈ। ਤੇ ਇਦੂੰ ਬਾਅਦ ਇਹ ਕਿੰਨੇ ਤੇਜ਼ੀ ਨਾਲ ਦੇਖੋ ਕੰਮ ਹੋ ਰਿਹਾ ਹੈ, ਕਿਉਂਕਿ ਖੇਤੀ ਦੇ ਵਿੱਚ ਬੜਾ ਵਿਕਾਸ ਵੀ ਹੋਇਆ ਹੈਗਾ। ਤੇ ਆਹ ਜਿਹੜੇ ਇੱਕ ਔਰਤ ਦੇ ਨਾਲ ਬੰਦੇ, ਇਹਨਾਂ ਨੂੰ ਟਾਂਗਰੀ ਚੁਗਣਾ ਕਹਿੰਦੇ ਹੁੰਦੇ। ਤੇ ਆਹ ਦੇਖੋ, ਇਹ ਜਿਹੜਾ ਕੱਲੀ ਕੱਲੀ ਬੱਲੀ ਦੀ ਵੀ ਮਹੱਤਤਾ ਖੇਤੀ ਦੇ ਵਿੱਚ, ਕਿਉਂਕਿ ਦਾਣਾ ਦਾਣਾ ਕਹਿੰਦੇ ਆ ਵੀ ਖਾਣ ਵਾਲੇ ਦੀ ਦਾਣੇ ਦਾਣੇ ਤੇ ਮੋਹਰ ਹੁੰਦੀ ਹੈ। ਉਹ ਇਹ ਗੱਲ ਇੱਥੋਂ ਸਿੱਧ ਹੁੰਦੀ ਹੈ ਕਿ ਜਿਹੜਾ ਇਹ ਖੇਤਾਂ ਦੇ ਵਿੱਚ ਬੜਾ ਸੁਹਾਵਣਾ ਸਮਾਂ ਹੁੰਦਾ ਹੈ ਤੇ ਸਾਰੇ ਕਿਸਾਨ, ਮਜ਼ਦੂਰ, ਬੱਚੇ, ਨੌਜਵਾਨ ਇਸ ਸੀਜ਼ਨ ਦੇ ਦੌਰਾਨ ਖੇਤਾਂ ਦੇ ਵਿੱਚ ਕੰਮ ਕਰਦੇ ਆ। ਤੇ ਆਹ ਤੁਸੀਂ ਸਾਹਮਣੇ ਇੱਕ ਖੇਤ ਦੇ ਵਿੱਚ ਕਣਕ ਖੜੀ ਹੋਈ ਵੀ ਦੇਖ ਰਹੇ ਹੋ, ਕਿਉਂਕਿ ਬਹੁਤੀ ਜਿਹੜੀ ਕਣਕ ਅੱਜ ਕੱਲ੍ਹ ਉਹ ਕੰਬਾਈਨਾਂ ਨਾਲ ਜਾਂਦੀ ਆ ਵੱਢੀ। ਮੈਂ ਸਾਹਿਲ ਨੂੰ ਕਹੂੰਗਾ ਕਿ ਉਹ ਸਾਹਮਣੇ ਜਿਹੜਾ ਖੱਤਾ ਦਿਖਾਉਣ, ਉਹਦੇ ਵਿੱਚ ਕੰਬਾਈਨ ਨਾਲ ਉਹ ਕਣਕ ਵੱਢੀ ਹੋਈ ਹੈ। ਤੇ ਆਜੋ ਦਰਸ਼ਕੋ, ਤੁਹਾਨੂੰ ਅੱਗੇ ਹੜੰਬਾ ਚੱਲਦਾ ਦਿਖਾਉਂਦੇ ਆ। ਫਲਿਆਂ ਤੋਂ ਬਾਅਦ ਡਰੰਮੀਆਂ ਦਾ ਜ਼ਮਾਨਾ ਆਇਆ, ਉਦੋਂ ਅੱਗੇ ਥ੍ਰੈਸ਼ਰ ਆਏ ਤੇ ਥ੍ਰੈਸ਼ਰਾਂ ਤੋਂ ਅੱਗੇ ਹੜੰਬੇ। ਇਹ ਹੜੰਬਾ ਤੁਹਾਨੂੰ ਅਸੀਂ ਚੱਲਦਾ ਦਿਖਾ ਰਹੇ ਹਾਂ ਕਿ ਸਾਹਮਣੇ ਜਿਹੜਾ ਇੱਕ ਸਵਰਾਜ ਟਰੈਕਟਰ 855 ਹੈ ਤੇ ਇਹ ਬੜੀ ਜਿਹੜੀ ਜਾਨ ਵਾਲਾ ਟਰੈਕਟਰ ਹੈ, ਉਹੀ ਇਹਨੂੰ ਖਿੱਚਦਾ ਹੈਗਾ। ਤੇ ਇਸ ਤਰ੍ਹਾਂ ਉਹ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਕਣਕ ਹੈ, ਉਹਨੂੰ ਇਹ ਟਰਾਲੀ ਦੇ ਵਿੱਚ ਵੀ ਕਹਿ ਕੇ ਲਿਖਿਆ, "ਪੁੱਤਰ ਮਿੱਠੇ ਮੇਵੇ, ਰੱਬ ਸਭ ਸਭ ਨੂੰ ਦੇਵੇ।" ਤੇ ਜਿਹੜਾ ਸਾਡੇ ਧਨੌਲੇ ਦਾ ਇੱਕ ਬੜਾ ਮਸ਼ਹੂਰ ਪੇਂਟਰ ਹੈ ਨਰਾਇਣ, ਉਹਦਾ ਇਹ ਪੇਂਟ ਕੀਤੀ ਹੋਈ ਹੈ। ਤੇ ਆਹ ਟਰੈਕਟਰ 735 ਖੜਾ ਹੈ। ਤੇ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਹੜੰਬੇ ਦੇ ਵਿੱਚ ਕਿਵੇਂ ਜਿਵੇਂ ਪੂਰੇ ਇਹ ਰੁੱਗ ਲੱਗ ਰਹੇ ਆ। ਤੇ ਜਿਹੜੇ ਤਿੰਨ ਬੰਦੇ ਘੱਟੋ ਘੱਟ ਇਹ ਰੁੱਗ ਨੂੰ ਤੋੜਦੇ ਆ। ਜੇ ਰੁੱਗ ਵਿੱਚ ਹੋਵੇ, ਦੇਖੋ ਉਹਨਾਂ ਨੇ ਗੇਅਰ ਪਾ ਕੇ ਇਹ ਰੁੱਗ ਪਿੱਛੇ ਨੂੰ ਵੀ ਹੋ ਗਿਆ, ਕਿਉਂਕਿ ਕਈ ਵਾਰ ਇਹ ਹੱਥ ਆਉਣ ਦਾ ਖਤਰਾ ਵੀ ਰਹਿੰਦਾ ਹੈ। ਤਾਂ ਇਹ ਬੜੀ ਸੂਖਮੀ ਜਾਂ ਸਿਆਣਪ ਨਾਲ ਜਿਹੜਾ ਕੰਮ ਆ ਇਹ ਕਰਨਾ ਪੈਂਦਾ। ਦੇਖੋ, ਬੜੀ ਤੇਜ਼ੀ ਨਾਲ ਇਹ ਰੁੱਗ ਲਾਏ ਜਾ ਰਹੇ ਆ ਤੇ ਪੂਰੀ ਇਹ ਜਿਹੜੀ ਹੈ ਇਹ ਲੜੀ ਹੈ, ਰੁੱਗ ਨਾਲ ਰੁੱਗ ਲੱਗਦੇ ਆ। ਤੇ ਅੱਗੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਟਰਾਲੀ ਦੇ ਵਿੱਚ ਜਿਹੜੀ ਕਣਕ ਆ ਉਹ ਆਪਣੇ ਆਪ ਆਟੋਮੈਟਿਕ ਪੈ ਰਹੀ ਹੈ। ਤੇ ਇਸ ਤਰ੍ਹਾਂ ਇਹ ਖੇਤੀ ਦਾ ਜਿਹੜਾ ਵਿਕਾਸ ਹੈਗਾ ਉਹ ਬੜਾ ਤੇਜ਼ੀ ਨਾਲ ਹੋਇਆ। ਇਹ ਵੀ ਜਿਹੜੇ ਹੜੰਬੇ ਆ, ਇਹ ਬਹੁਤ ਥੋੜੇ ਅੱਜ ਕੱਲ੍ਹ ਜਿਹੜੇ ਕਿਸਾਨ ਆ ਇਸ ਤਰ੍ਹਾਂ ਦਾ ਇਹ ਯੂਜ਼ ਕਰਦੇ ਆ, ਕਿਉਂਕਿ ਬਹੁ ਗਿਣਤੀ ਜਿਹੜੀ ਖੇਤੀ ਆ ਉਹ ਜਾਂ ਕਣਕਾਂ ਜਾਂ ਝੋਨਾ, ਉਹ ਕੰਬਾਈਨਾਂ ਦੇ ਨਾਲ ਹੀ ਉਹਦੀ ਕਟਾਈ ਹੁੰਦੀ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਤੇਜ਼ੀ ਨਾਲ ਜਿਹੜੀ ਤੂੜੀ ਹੈ ਉਹ ਇਹ ਹੜੰਬਾ ਬਣਾ ਕੇ ਸਿੱਟ ਰਿਹਾ ਹੈ। ਤੇ ਹੜੰਬੇ ਦੀ ਜਿਹੜੀ ਤੂੜੀ ਆ ਉਹ ਦੂਸਰੀ ਜਿਹੜੀ ਆਪਣੇ ਮਸ਼ੀਨ ਨਾਲ ਤੂੜੀ ਖੇਤਾਂ 'ਚੋਂ ਬਣਾਈ ਜਾਂਦੀ ਹੈ, ਉਹਦੇ ਨਾਲੋਂ ਇਹ ਤੂੜੀ ਦੀ ਜ਼ਿਆਦਾ ਮਾਨਤਾ ਹੈ, ਕਿਉਂਕਿ ਇਹਦੇ ਵਿੱਚ ਓਨਾ ਗਰਦਾ ਗੱਪਾ ਨਹੀਂ ਹੁੰਦਾ ਤੇ ਇਹਨੂੰ ਜਿਹੜੇ ਪਸ਼ੂ ਆ ਬੜੇ ਖੁਸ਼ ਹੋ ਕੇ ਖਾਂਦੇ ਆ। ਤੇ ਇਸ ਤਰ੍ਹਾਂ ਇਹ ਜਿਹੜਾ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਹੜੰਬਾ ਚੱਲਦਾ ਹੋਇਆ ਤੁਹਾਨੂੰ ਦਿਖਾਇਆ ਗਾ। ਤੇ ਇਹ ਵੀ ਜਿਹੜੇ ਸੀਨ ਹੈ ਪੰਜਾਬ ਦੇ ਵਿੱਚ ਬਹੁਤ ਥੋੜੇ ਆ, ਕਿਉਂਕਿ ਹਿੰਮਤੀ ਕਿਸਾਨ ਹੀ ਜਿਹੜੇ ਉਹ ਖੇਤੀ ਦੀ ਹੱਥਾਂ ਨਾਲ ਜਿਹੜੀ ਕਣਕ ਦੀ ਵਢਾਈ ਕਰਦੇ ਆ ਤੇ ਬਹੁਤ ਥੋੜੇ ਰੂਪ ਦੇ ਵਿੱਚ ਇਹ ਹੜੰਬੇ ਸਾਨੂੰ ਅੱਜ ਚੱਲਦੇ ਦਿਖਾਈ ਦਿੰਦੇ ਆ। ਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਕੱਟੂ ਦੇ ਵਿੱਚ ਇਹ ਹੜੰਬੇ ਨਾਲ ਵੀ ਜਿਹੜੀ ਕਣਕ ਦੀ ਜਿਹੜੀ ਉਹ ਵਢਾਈ ਆ ਤੁਸੀਂ ਦੇਖੀ ਹੈ। ਤੇ ਤੁਸੀਂ ਇਸ ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਅੱਗੇ ਫੈਲਾਉਣ ਦੀ ਕੋਸ਼ਿਸ਼ ਕਰੋ। ਇਹ ਤੁਹਾਡਾ ਸਭ ਦਾ ਇਹਦੇ ਵਿੱਚ ਯੋਗਦਾਨ ਹੋਵੇਗਾ। ਤੁਸੀਂ ਇਸ ਸਾਡੀ ਵੀਡੀਓ ਨੂੰ ਅੱਗੇ ਫੈਲਾਉਣ ਦੇ ਵਿੱਚ ਤੇ ਸਾਡੀ ਜਿਹੜੀ ਵਿਰਾਸਤ ਹੈ ਉਹਨੂੰ ਬਚਾਉਣ ਦੇ ਵਿੱਚ ਸਹਿਯੋਗ ਦਿਓ। ਤੁਹਾਡਾ ਸਭ ਦਾ ਧੰਨਵਾਦ।